ਅੜ ਜਾਂਦਾ ਨਾ ਜਦੋਂ ਜਦੋਂ ਵਰਲਡ 'ਚ ਮੈਂ ਕਿਤੇ ਵੀ ਅੜ ਜਾਂਦਾ, ਮੈਂ ਹਮੇਸ਼ਾ ਇਹੀ ਸੋਚਦਾ, ਮੈਂ ਕਿਹਾ ਜੱਟਾ ਘਬਰਾ ਨਾ, ਪੰਜਾਬ ਤੋਂ ਆ, ਲੁਧਿਆਣੇ ਤੋਂ, ਐਡੀ ਟੈਨਸ਼ਨ ਨਾ ਲੈ। ਸੋ ਮੈਂ ਆਪਣੇ ਆਪ ਨੂੰ ਕਹਿੰਦਾ ਹੁੰਦਾ। ਸੋ ਮੈਂ ਸਿਰਫ ਤੁਹਾਡਾ ਧੰਨਵਾਦ ਕਰਨਾ ਹੈ। ਅੜ ਜਾਂਦਾ ਨਾ ਜਦੋਂ ਜਦੋਂ ਵਰਲਡ 'ਚ ਮੈਂ ਕਿਤੇ ਵੀ ਅੜ ਜਾਂਦਾ, ਮੈਂ ਹਮੇਸ਼ਾ ਇਹੀ ਸੋਚਦਾ, ਮੈਂ ਕਿਹਾ ਜੱਟਾ ਘਬਰਾ ਨਾ, ਪੰਜਾਬ ਤੋਂ ਆ, ਲੁਧਿਆਣੇ ਤੋਂ, ਐਡੀ ਟੈਨਸ਼ਨ ਨਾ ਲੈ। ਸੋ ਮੈਂ ਆਪਣੇ ਆਪ ਨੂੰ ਕਹਿੰਦਾ ਹੁੰਦਾ। ਸੋ ਮੈਂ ਸਿਰਫ ਤੁਹਾਡਾ ਧੰਨਵਾਦ ਕਰਨਾ ਹੈ। ਅੜ ਜਾਂਦਾ ਨਾ ਜਦੋਂ ਜਦੋਂ ਵਰਲਡ 'ਚ ਮੈਂ ਕਿਤੇ ਵੀ ਅੜ ਜਾਂਦਾ, ਮੈਂ ਹਮੇਸ਼ਾ ਇਹੀ ਸੋਚਦਾ, ਮੈਂ ਕਿਹਾ ਜੱਟਾ ਘਬਰਾ ਨਾ, ਪੰਜਾਬ ਤੋਂ ਆ, ਲੁਧਿਆਣੇ ਤੋਂ, ਐਡੀ ਟੈਨਸ਼ਨ ਨਾ ਲੈ। ਸੋ ਮੈਂ ਆਪਣੇ ਆਪ ਨੂੰ ਕਹਿੰਦਾ ਹੁੰਦਾ। ਸੋ ਮੈਂ ਸਿਰਫ ਤੁਹਾਡਾ ਧੰਨਵਾਦ ਕਰਨਾ ਹੈ। ਅੜ ਜਾਂਦਾ ਨਾ ਜਦੋਂ ਜਦੋਂ ਵਰਲਡ 'ਚ ਮੈਂ ਕਿਤੇ ਵੀ ਅੜ ਜਾਂਦਾ, ਮੈਂ ਹਮੇਸ਼ਾ ਇਹੀ ਸੋਚਦਾ, ਮੈਂ ਕਿਹਾ ਜੱਟਾ ਘਬਰਾ ਨਾ, ਪੰਜਾਬ ਤੋਂ ਆ, ਲੁਧਿਆਣੇ ਤੋਂ, ਐਡੀ ਟੈਨਸ਼ਨ ਨਾ ਲੈ। ਸੋ ਮੈਂ ਆਪਣੇ ਆਪ ਨੂੰ ਕਹਿੰਦਾ ਹੁੰਦਾ। ਸੋ ਮੈਂ ਸਿਰਫ ਤੁਹਾਡਾ ਧੰਨਵਾਦ ਕਰਨਾ ਹੈ। ਅੜ ਜਾਂਦਾ ਨਾ ਜਦੋਂ ਜਦੋਂ ਵਰਲਡ 'ਚ ਮੈਂ ਕਿਤੇ ਵੀ ਅੜ ਜਾਂਦਾ, ਮੈਂ ਹਮੇਸ਼ਾ ਇਹੀ ਸੋਚਦਾ, ਮੈਂ ਕਿਹਾ ਜੱਟਾ ਘਬਰਾ ਨਾ, ਪੰਜਾਬ ਤੋਂ ਆ, ਲੁਧਿਆਣੇ ਤੋਂ, ਐਡੀ ਟੈਨਸ਼ਨ ਨਾ ਲੈ। ਸੋ ਮੈਂ ਆਪਣੇ ਆਪ ਨੂੰ ਕਹਿੰਦਾ ਹੁੰਦਾ। ਸੋ ਮੈਂ ਸਿਰਫ ਤੁਹਾਡਾ ਧੰਨਵਾਦ ਕਰਨਾ ਹੈ। ਅੜ ਜਾਂਦਾ ਨਾ ਜਦੋਂ ਜਦੋਂ ਵਰਲਡ 'ਚ ਮੈਂ ਕਿਤੇ ਵੀ ਅੜ ਜਾਂਦਾ, ਮੈਂ ਹਮੇਸ਼ਾ ਇਹੀ ਸੋਚਦਾ, ਮੈਂ ਕਿਹਾ ਜੱਟਾ ਘਬਰਾ ਨਾ, ਪੰਜਾਬ ਤੋਂ ਆ, ਲੁਧਿਆਣੇ ਤੋਂ, ਐਡੀ ਟੈਨਸ਼ਨ ਨਾ ਲੈ। ਸੋ ਮੈਂ ਆਪਣੇ ਆਪ ਨੂੰ ਕਹਿੰਦਾ ਹੁੰਦਾ। ਸੋ ਮੈਂ ਸਿਰਫ ਤੁਹਾਡਾ ਧੰਨਵਾਦ ਕਰਨਾ ਹੈ। ਅੜ ਜਾਂਦਾ ਨਾ ਜਦੋਂ ਜਦੋਂ ਵਰਲਡ 'ਚ ਮੈਂ ਕਿਤੇ ਵੀ ਅੜ ਜਾਂਦਾ, ਮੈਂ ਹਮੇਸ਼ਾ ਇਹੀ ਸੋਚਦਾ, ਮੈਂ ਕਿਹਾ ਜੱਟਾ ਘਬਰਾ ਨਾ, ਪੰਜਾਬ ਤੋਂ ਆ, ਲੁਧਿਆਣੇ ਤੋਂ, ਐਡੀ ਟੈਨਸ਼ਨ ਨਾ ਲੈ। ਸੋ ਮੈਂ ਆਪਣੇ ਆਪ ਨੂੰ ਕਹਿੰਦਾ ਹੁੰਦਾ। ਸੋ ਮੈਂ ਸਿਰਫ ਤੁਹਾਡਾ ਧੰਨਵਾਦ ਕਰਨਾ ਹੈ। ਅੜ ਜਾਂਦਾ ਨਾ ਜਦੋਂ ਜਦੋਂ ਵਰਲਡ 'ਚ ਮੈਂ ਕਿਤੇ ਵੀ ਅੜ ਜਾਂਦਾ, ਮੈਂ ਹਮੇਸ਼ਾ ਇਹੀ ਸੋਚਦਾ, ਮੈਂ ਕਿਹਾ ਜੱਟਾ ਘਬਰਾ ਨਾ, ਪੰਜਾਬ ਤੋਂ ਆ, ਲੁਧਿਆਣੇ ਤੋਂ, ਐਡੀ ਟੈਨਸ਼ਨ ਨਾ ਲੈ। ਸੋ ਮੈਂ ਆਪਣੇ ਆਪ ਨੂੰ ਕਹਿੰਦਾ ਹੁੰਦਾ। ਸੋ ਮੈਂ ਸਿਰਫ ਤੁਹਾਡਾ ਧੰਨਵਾਦ ਕਰਨਾ ਹੈ। ਅੜ ਜਾਂਦਾ ਨਾ ਜਦੋਂ ਜਦੋਂ ਵਰਲਡ 'ਚ ਮੈਂ ਕਿਤੇ ਵੀ ਅੜ ਜਾਂਦਾ, ਮੈਂ ਹਮੇਸ਼ਾ ਇਹੀ ਸੋਚਦਾ, ਮੈਂ ਕਿਹਾ ਜੱਟਾ ਘਬਰਾ ਨਾ, ਪੰਜਾਬ ਤੋਂ ਆ, ਲੁਧਿਆਣੇ ਤੋਂ, ਐਡੀ ਟੈਨਸ਼ਨ ਨਾ ਲੈ। ਸੋ ਮੈਂ ਆਪਣੇ ਆਪ ਨੂੰ ਕਹਿੰਦਾ ਹੁੰਦਾ। ਸੋ ਮੈਂ ਸਿਰਫ ਤੁਹਾਡਾ ਧੰਨਵਾਦ ਕਰਨਾ ਹੈ। ਅੜ ਜਾਂਦਾ ਨਾ ਜਦੋਂ ਜਦੋਂ ਵਰਲਡ 'ਚ ਮੈਂ ਕਿਤੇ ਵੀ ਅੜ ਜਾਂਦਾ, ਮੈਂ ਹਮੇਸ਼ਾ ਇਹੀ ਸੋਚਦਾ, ਮੈਂ ਕਿਹਾ ਜੱਟਾ ਘਬਰਾ ਨਾ, ਪੰਜਾਬ ਤੋਂ ਆ, ਲੁਧਿਆਣੇ ਤੋਂ, ਐਡੀ ਟੈਨਸ਼ਨ ਨਾ ਲੈ। ਸੋ ਮੈਂ ਆਪਣੇ ਆਪ ਨੂੰ ਕਹਿੰਦਾ ਹੁੰਦਾ। ਸੋ ਮੈਂ ਸਿਰਫ ਤੁਹਾਡਾ ਧੰਨਵਾਦ ਕਰਨਾ ਹੈ। ਅੜ ਜਾਂਦਾ ਨਾ ਜਦੋਂ ਜਦੋਂ ਵਰਲਡ 'ਚ ਮੈਂ ਕਿਤੇ ਵੀ ਅੜ ਜਾਂਦਾ, ਮੈਂ ਹਮੇਸ਼ਾ ਇਹੀ ਸੋਚਦਾ, ਮੈਂ ਕਿਹਾ ਜੱਟਾ ਘਬਰਾ ਨਾ, ਪੰਜਾਬ ਤੋਂ ਆ, ਲੁਧਿਆਣੇ ਤੋਂ, ਐਡੀ ਟੈਨਸ਼ਨ ਨਾ ਲੈ। ਸੋ ਮੈਂ ਆਪਣੇ ਆਪ ਨੂੰ ਕਹਿੰਦਾ ਹੁੰਦਾ। ਸੋ ਮੈਂ ਸਿਰਫ ਤੁਹਾਡਾ ਧੰਨਵਾਦ ਕਰਨਾ ਹੈ। ਅੜ ਜਾਂਦਾ ਨਾ ਜਦੋਂ ਜਦੋਂ ਵਰਲਡ 'ਚ ਮੈਂ ਕਿਤੇ ਵੀ ਅੜ ਜਾਂਦਾ, ਮੈਂ ਹਮੇਸ਼ਾ ਇਹੀ ਸੋਚਦਾ, ਮੈਂ ਕਿਹਾ ਜੱਟਾ ਘਬਰਾ ਨਾ, ਪੰਜਾਬ ਤੋਂ ਆ, ਲੁਧਿਆਣੇ ਤੋਂ, ਐਡੀ ਟੈਨਸ਼ਨ ਨਾ ਲੈ। ਸੋ ਮੈਂ ਆਪਣੇ ਆਪ ਨੂੰ ਕਹਿੰਦਾ ਹੁੰਦਾ। ਸੋ ਮੈਂ ਸਿਰਫ ਤੁਹਾਡਾ ਧੰਨਵਾਦ ਕਰਨਾ ਹੈ। ਅੜ ਜਾਂਦਾ ਨਾ ਜਦੋਂ ਜਦੋਂ ਵਰਲਡ 'ਚ ਮੈਂ ਕਿਤੇ ਵੀ ਅੜ ਜਾਂਦਾ, ਮੈਂ ਹਮੇਸ਼ਾ ਇਹੀ ਸੋਚਦਾ, ਮੈਂ ਕਿਹਾ ਜੱਟਾ ਘਬਰਾ ਨਾ, ਪੰਜਾਬ ਤੋਂ ਆ, ਲੁਧਿਆਣੇ ਤੋਂ, ਐਡੀ ਟੈਨਸ਼ਨ ਨਾ ਲੈ। ਸੋ ਮੈਂ ਆਪਣੇ ਆਪ ਨੂੰ ਕਹਿੰਦਾ ਹੁੰਦਾ। ਸੋ ਮੈਂ ਸਿਰਫ ਤੁਹਾਡਾ ਧੰਨਵਾਦ ਕਰਨਾ ਹੈ। ਅੜ ਜਾਂਦਾ ਨਾ ਜਦੋਂ ਜਦੋਂ ਵਰਲਡ 'ਚ ਮੈਂ ਕਿਤੇ ਵੀ ਅੜ ਜਾਂਦਾ, ਮੈਂ ਹਮੇਸ਼ਾ ਇਹੀ ਸੋਚਦਾ, ਮੈਂ ਕਿਹਾ ਜੱਟਾ ਘਬਰਾ ਨਾ, ਪੰਜਾਬ ਤੋਂ ਆ, ਲੁਧਿਆਣੇ ਤੋਂ, ਐਡੀ ਟੈਨਸ਼ਨ ਨਾ ਲੈ। ਸੋ ਮੈਂ ਆਪਣੇ ਆਪ ਨੂੰ ਕਹਿੰਦਾ ਹੁੰਦਾ। ਸੋ ਮੈਂ ਸਿਰਫ ਤੁਹਾਡਾ ਧੰਨਵਾਦ ਕਰਨਾ ਹੈ। ਅੜ ਜਾਂਦਾ ਨਾ ਜਦੋਂ ਜਦੋਂ ਵਰਲਡ 'ਚ ਮੈਂ ਕਿਤੇ ਵੀ ਅੜ ਜਾਂਦਾ, ਮੈਂ ਹਮੇਸ਼ਾ ਇਹੀ ਸੋਚਦਾ, ਮੈਂ ਕਿਹਾ ਜੱਟਾ ਘਬਰਾ ਨਾ, ਪੰਜਾਬ ਤੋਂ ਆ, ਲੁਧਿਆਣੇ ਤੋਂ, ਐਡੀ ਟੈਨਸ਼ਨ ਨਾ ਲੈ। ਸੋ ਮੈਂ ਆਪਣੇ ਆਪ ਨੂੰ ਕਹਿੰਦਾ ਹੁੰਦਾ। ਸੋ ਮੈਂ ਸਿਰਫ ਤੁਹਾਡਾ ਧੰਨਵਾਦ ਕਰਨਾ ਹੈ। ਅੜ ਜਾਂਦਾ ਨਾ ਜਦੋਂ ਜਦੋਂ ਵਰਲਡ 'ਚ ਮੈਂ ਕਿਤੇ ਵੀ ਅੜ ਜਾਂਦਾ, ਮੈਂ ਹਮੇਸ਼ਾ ਇਹੀ ਸੋਚਦਾ, ਮੈਂ ਕਿਹਾ ਜੱਟਾ ਘਬਰਾ ਨਾ, ਪੰਜਾਬ ਤੋਂ ਆ, ਲੁਧਿਆਣੇ ਤੋਂ, ਐਡੀ ਟੈਨਸ਼ਨ ਨਾ ਲੈ। ਸੋ ਮੈਂ ਆਪਣੇ ਆਪ ਨੂੰ ਕਹਿੰਦਾ ਹੁੰਦਾ। ਸੋ ਮੈਂ ਸਿਰਫ ਤੁਹਾਡਾ ਧੰਨਵਾਦ ਕਰਨਾ ਹੈ। ਅੜ।